ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਕਿਹੜੇ ਕਿਹੜੇ ਪਸ਼ੂ ਲੈ ਕੇ ਆਏ ਹਾਂ ਜੀ ਮੰਡੀ?
ਆਪਾਂ ਵੀਰੇ ਦੋ ਮੱਝਾਂ ਲਿਆਏ ਸੀ, ਇੱਕ ਵੇਚਤੀ, ਇੱਕ ਹੈਗੀ ਆਪਣੇ ਕੋਲੇ।
ਠੀਕ ਹੈ ਜੀ, ਇੱਕ ਵੇਚਤੀ। ਕਿਹੜੀ ਆਹ? ਆਹ ਮੱਝ?
ਆਹ ਹੈਗੀ ਝੋਟੀ ਵੀਰੇ।
ਠੀਕ ਹੈ, ਇਹਨੂੰ ਤੋਰ ਕੇ ਵਿਖਾਓ ਜੀ ਮਾੜਾ ਜਿਹਾ। ਲਓ ਜੀ, ਮੱਝ ਤੁਸੀਂ ਵੇਖ ਸਕਦੇ ਹੋ ਜਮਾ। ਆਪਾਂ ਹੁਣ ਤੁਹਾਨੂੰ ਤੋਰ ਕੇ ਵਿਖਾਉਣੇ ਆ ਤੇ ਚਾਰੇ ਪਾਸਿਓਂ ਤੁਸੀਂ ਵੇਖ ਸਕਦੇ ਹੋ ਵਧੀਆ ਲੇਵੇ ਤੋਂ ਤੁਸੀਂ ਦੇਖ ਸਕਦੇ ਹੋ ਹੁਣ।
ਚੱਲ ਫਿਰ ਤੂੰ ਤਾਂ ਟਾਈਮ ਨਾਲ।
ਤੇ ਬਾਕੀ ਗੱਲਾਂ ਆਪਾਂ ਹੁਣ ਪੁੱਛਦੇ ਹਾਂ ਬਾਈ ਜੀ ਨੂੰ ਵੀ ਇਹਨਾਂ ਦੀ ਕੀ ਡਿਟੇਲ ਹੈ ਮੱਝ ਦੀ।
ਕਾਲੇ ਮੈਂ ਲੈ ਲਾ, ਬਹੁਤ ਚੰਗੀ ਨਾ ਭੌਂਕਦਾ ਵਾ, ਮਗਰ ਬੱਚਾ ਵੀ ਚੰਗਾ। ਕਿਉਂ ਬਈ?
ਹਾਂ ਬਾਈ ਜੀ, ਆਪਾਂ ਇਹਦਾ ਕੀ ਮੁੱਲ ਮੰਗਦੇ ਹਾਂ?
ਇਹਦਾ ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਮੁੱਲ ਕਰਦੇ ਆ ਵੀਰੇ।
ਤੇ ਇਹ ਕਿਵੇਂ ਪਹਿਲੇ ਸੂਏ ਦੂਜੇ ਸੂਏ?
ਨਾ, ਦੂਜੇ ਸੂਏ ਬਾਈ।
ਦੂਜੇ ਸੂਏ ਇਹ ਮੱਝ ਹੈ ਤੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਮੰਗ ਹੈ।
ਹਾਂਜੀ, ਪੰਦਰਾਂ ਹਜ਼ਾਰ। ਹਾਂ,
ਤੇ ਕਿੰਨੇ ਲੀਟਰ ਦੁੱਧ ਹੈ ਜੀ ਇਹਦਾ?
ਇਹਦੇ ਹੈ ਵੀਰੇ ਚੌਦਾਂ ਕੁ ਲੀਟਰ ਦੁੱਧ ਆ।
ਚੌਦਾਂ ਲੀਟਰ ਦੁੱਧ ਹੈ।
ਸੂਈ ਹੈ ਬਾਰਾਂ ਤੇਰਾਂ ਦਿਨਾਂ ਦੀ, ਪਰਲੇ ਪਾਸੇ ਕੱਟੀ ਖੜੀ ਹੈ ਇਹਦੀ।
ਠੀਕ ਹੈ, ਪਰਲੇ ਪਾਸੇ ਕੱਟੀ ਖੜੀ ਹੈ ਉਧਰ, ਉਹ ਪਰਲੇ ਪਾਸੇ ਖੜੀ ਹੈ, ਇੱਧਰ ਹੀ ਖੜੀ ਹੈ?
ਆ ਨਾਲ ਹੀ ਬੰਨਿਆ ਹੋਇਆ ਇੱਥੇ।
ਕੱਟੀ ਆਪਾਂ ਤੁਹਾਨੂੰ ਵਿਖਾ ਦਿੰਨੇ ਆ। ਪੰਦਰਾਂ ਦਿਨ ਹੋ ਗਏ ਸੂਈ ਨੂੰ, ਪੰਦਰਾਂ ਦਿਨ ਸੂਈ ਨੂੰ ਹੋ ਗਏ ਤੇ ਤੇਰਾਂ ਚੌਦਾਂ ਲੀਟਰ ਕਿਲੋ, ਤੇਰਾਂ ਚੌਦਾਂ ਲੀਟਰ ਦੁੱਧ ਹੈ ਤੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਆਪਾਂ ਮੰਗਦੇ ਆ।
ਹਾਂਜੀ,
ਤੇ ਬਾਈ ਜੀ, ਆਪਣਾ ਨਾਮ, ਐਡਰੈਸ ਤੇ ਫੋਨ ਨੰਬਰ ਦੱਸ ਦਿਓ ਵੀ ਕਿਸੇ ਨੇ ਫੋਨ ਕਰਨਾ ਹੋਵੇ ਤਾਂ।
ਨਾਂ ਤਾਂ ਆਪਣਾ ਵੀਰੇ ਰਮਨਜੀਤ ਸਿੰਘ ਆ, ਪਿੰਡ ਆਪਣਾ ਮਲੋਟ ਆ।
ਠੀਕ ਹੈ ਜੀ।
ਫੋਨ ਨੰਬਰ ਆਪਣਾ ਹੈਗਾ ਨੜਿਨਵੇਂ ਇੱਕ ਸੌ ਛਪੰਜਾ ਤੇਤੀ ਛੇ ਤਿਰਾਨਵੇਂ।
ਨੜਿਨਵੇਂ
ਇੱਕ ਸੌ ਛਪੰਜਾ ਤੇਤੀ ਛੇ ਤਿਰਾਨਵੇਂ।
ਤੇਤੀ ਛੇ ਤਿਰਾਨਵੇਂ। ਠੀਕ ਹੈ ਜੀ,
ਹਾਂ, ਨੜਿਨਵੇਂ ਇੱਕ ਛਪੰਜਾ ਤੇਤੀ ਛੇ ਤਿਰਾਨਵੇਂ।
ਠੀਕ ਹੈ ਜੀ। ਤੇ ਲਓ ਤੁਸੀਂ ਇਹ ਮੱਝ ਵੇਖ ਸਕਦੇ ਹੋ ਬਾਈ ਜੀ ਹੋਰਾਂ ਦੀ, ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਇਹਨਾਂ ਨੇ ਮੁੱਲ ਮੰਗਿਆ, ਤੇਰਾਂ ਚੌਦਾਂ ਲੀਟਰ ਦੁੱਧ ਹੈ, ਪਿੱਛੇ ਕੱਟੀ ਹੈ, ਦੂਜੇ ਸੂਏ ਇਹ ਮੱਝ ਹੈ। ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ।